ਜਿੱਥੇ ਇੱਕ ਪਾਸੇ ਲੋਕ ਸਭਾ ਚੋਣਾਂ ਦਾ ਪ੍ਰਚਾਰ ਜ਼ੋਰਾਂ ਸ਼ੋਰਾਂ ਦੇ ਨਾਲ ਚੱਲ ਰਿਹਾ ਹੈ, ਤਾਂ ਜੋ ਉੱਥੇ ਹੀ ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਕਾਂਗਰਸੀ ਉਮੀਦਵਾਰ ਗੁਰਜੀਤ ਸਿੰਘ ਔਜਲਾ ਕਾਗਜ਼ ਦਾਖਲ ਕਰਵਾਉਣ ਤੋਂ ਪਹਿਲਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ ਦੇ ਲਈ ਪਹੁੰਚੇ ਨੇ। ਇਹਨਾਂ ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਗੁਰਜੀਤ ਔਜਲਾ ਆਪਣੀ ਪਤਨੀ ਦੇ ਸਮੇਤ ਇੱਥੇ ਪਹੁੰਚੇ ਨੇ ਤੇ ਇਹਨਾਂ ਨੂੰ ਸ਼ਬੀਲ ਦੀ ਸੇਵਾ ਕਰਦਿਆਂ ਵੀ ਦੇਖਿਆ ਜਾ ਸਕਦਾ ਹੈ। ਇਸ ਮੌਕੇ ਉਹਨਾਂ ਨੇ ਕੀਰਤਨ ਸੁਣਿਆ, ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਤੇ ਹਰਮੰਦਰ ਸਾਹਿਬ ਪਰਕਰਮਾ ਵਿੱਚ ਲੱਗੀ ਸ਼ਬੀਲ ਦੀ ਸੇਵਾ ਵੀ ਕੀਤੀ ਹੈ। ਉੱਥੇ ਮੀਡੀਆ ਨਾਲ ਗੱਲਬਾਤ ਕਰਦਿਆਂ ਗੁਰਜੀਤ ਸਿੰਘ ਔਜਲਾ ਨੇ ਕਿਹਾ ਕਿ ਗੁਰੂ ਰਾਮਦਾਸ ਦੀ ਓਟ ਦਾ ਆਸਰਾ ਲੈ ਕੇ ਹੀ ਉਹ ਇੱਥੇ ਤੱਕ ਪਹੁੰਚੇ ਨੇ ਤੇ ਅੱਜ ਕਾਗਜ਼ ਦਾਖਲ ਕਰਵਾਉਣ ਜਾ ਰਹੇ ਨੇ। ਉੱਥੇ ਹੀ ਔਜਲਾ ਨੇ ਇਹ ਵੀ ਕਿਹਾ ਕਿ ਉਹ ਅੰਮ੍ਰਿਤਸਰ ਦੇ ਵਿਕਾਸ ਦੇ ਲਈ ਵਚਨਬੱਧ ਨੇ।
ਆ ਜਾਓ, ਆ ਜਾਓ। ਕਰ ਲਈ, ਕਰ ਲਈ ਸਰ, ਹੋ ਗਈ। ਲਓ ਜੀ।
ਬਿਲਕੁਲ ਜੀ, ਪ੍ਰਮਾਤਮਾ ਦੇ ਘਰ ਦੇ ਵਿੱਚ ਨਤਮਸਤਕ ਹੋਏ ਆ ਔਰ ਅਰਦਾਸ ਬੇਨਤੀ ਕੀਤੀ ਸਭਨਾਂ ਦੇ ਭਲੇ ਦੀ ਔਰ ਅਰਦਾਸ ਬੇਨਤੀ ਕੀਤੀ ਹੈ, ਪ੍ਰਮਾਤਮਾ ਇਹ ਜਿਹੜਾ ਅ, ਜਿਸ ਵੀ ਕਾਰਜ ਲਈ ਜਾ ਰਹੇ ਆ ਉਹਦਾ ਸਹਾਈ ਹੋਵੇ ਔਰ ਸਭਨਾਂ ਤੇ ਮਿਹਰ ਭਰਿਆ ਹੱਥ ਰੱਖਣ ਔਰ ਅਸੀਂ ਲੋਕ ਦੇਸ਼ ਕੌਮ ਦੀ ਸੇਵਾ ਕਰ ਸਕੀਏ। ਇਹ ਅਸੀਸ ਅਸੀਂ ਪ੍ਰਮਾਤਮਾ ਤੋਂ ਅਰਦਾਸ ਕਰਕੇ ਲਈ ਹੈ। ਤੋ ਪ੍ਰਮਾਤਮਾ ਸਭਨਾਂ ਦਾ ਭਲਾ ਕਰਨ ਔਰ ਇਹ ਸਭ ਕੁਝ ਸ਼ਾਂਤਮਈ ਔਰ ਵਧੀਆ ਤਰੀਕੇ ਦੇ ਨਾਲ ਸੰਪੰਨ ਹੋਵੇ। ਇਹ ਨਗਰੀ ਪਰਮਾਤਮਾ ਦੀ ਨਗਰੀ ਹੈ, ਇਹ ਕਾਇਨਾਤ ਪਰਮਾਤਮਾ ਦੀ ਹੈ। ਉਹਨਾਂ ਅੱਗੇ ਹੀ ਅਰਦਾਸ ਕੀਤੀ ਹੈ ਸਭਨਾਂ ਦਾ ਭਲਾ ਹੋਵੇ।
ਅੰਮ੍ਰਿਤਸਰ ਤੋਂ ਰਾਜੇਸ਼ ਕੁਮਾਰ ਸੰਧੂ ਦੀ ਰਿਪੋਰਟ on air.
ਆ ਜਾਓ, ਆ ਜਾਓ। ਕਰ ਲਈ, ਕਰ ਲਈ ਸਰ, ਹੋ ਗਈ। ਲਓ ਜੀ।